ਜਾਮਣੇ ਨੀ ਸੁਣ ਜਾਮਣੇ, ਜਾਮਣੇ ਨੀ ਸੁਣ ਜਾਮਣੇ, ਕੀਤੇ ਕੌਲ ਤੇ ਕਰਾਰ ਤੇਰੇ ਸਾਹਮਣੇ, ਤੂੰ ਬੈਰ ਨੇ ਗਵਾਹੀ ਭਰ ਦੇ। ਸਾਡੀ ਸੱਜਣਾ ਦੀ ਯਾਦ ਦਵਾ ਦੇ, ਹੋ ਨਿੱਕਾ ਜਿਹਾ ਆਸਾਨ ਕਰ ਦੇ ਨੀ।
ਸ਼ੁਰੂਆਤ ਤਾਂ ਸਫ਼ਰ ਦੀ ਬਹੁਤ ਹੀ ਵਧੀਆ ਰਹੀ ਆ, ਬਹੁਤ ਜ਼ਿਆਦਾ ਸਾਨੂੰ ਰਿਸਪੋਂਸ ਮਿਲਿਆ ਗਾਇਕੀ ਵਿੱਚ। ਅਤੇ ਪਰ ਇਸ ਵਕਤ ਹਾਲਾਤ ਇੱਦਾਂ ਦੇ ਹੋ ਚੁੱਕੇ ਨੇ ਕਿ ਤੁਹਾਨੂੰ ਦੱਸ ਨਹੀਂ ਸਕਦੇ। ਇੰਨੇ ਸਿਰਫ ਸਿੰਗਲ ਹੀ ਗਾਉਂਦੇ ਸੀ ਅਤੇ ਜਦ ਕਿ ਮੈਨੂੰ ਵੀ ਬਹੁਤ ਜ਼ਿਆਦਾ ਸ਼ੌਂਕ ਸੀ, ਕੁਆਰੇ ਹੁੰਦੇ ਤੋਂ ਮੈਨੂੰ ਸ਼ੌਂਕ ਸੀ ਕਲਾਕਾਰੀ ਦਾ। ਅਤੇ ਬਟ ਕਹਿਣ ਦਾ ਭਾਵ ਕਿ ਚਲੋ ਘਰ ਵਾਲਾ ਵੀ ਸਿੰਗਰ ਮਿਲ ਗਿਆ ਅਤੇ ਇਹਨਾਂ ਨੇ ਮੈਨੂੰ ਡਿਊਟ ਲਾਈਨ ਵਿੱਚ ਇਹਨਾਂ ਨੇ ਪਾਇਆ।
ਹਾਲਾਤ ਮੈਡਮ ਜੀ ਇੱਦਾਂ ਦੇ ਹੋ ਗਏ, ਯਾਨੀ ਕਿ ਜਿੱਦਾਂ ਪਹਿਲਾਂ ਅਰਸ਼ 'ਤੇ ਬੰਦਾ ਜਾਂਦਾ, ਅਰਸ਼ ਤੋਂ ਇੱਕਦਮ ਫਰਸ਼ 'ਤੇ ਆ ਜਾਂਦਾ ਹੈ ਨਾ। ਵੈਸੀ ਠੋਕਰ ਲੱਗੀ, ਉਹ ਠੋਕਰ ਦੇ ਨਾਲ ਮੈਨੂੰ ਉੱਠਣਾ ਵੀ ਯਾਨੀ ਕਿ ਬੜਾ ਮੁਸ਼ਕਿਲ ਹੋ ਗਿਆ ਨਾ। ਮੈਨੂੰ ਮੇਰੇ ਘਰਦਿਆਂ ਨੇ ਵੀ ਬੇਦਖਲ ਕਰਤਾ ਸੀਗਾ।
ਅੱਛਾ, ਬੇਦਖਲ ਕਰ ਦਿੱਤਾ।
ਹਾਂਜੀ, ਇਸ ਗਾਇਕੀ ਬਦਲੇ, ਕਿਉਂਕਿ ਮੈਨੂੰ ਗਾਇਕੀ ਦਾ ਸ਼ੌਂਕ ਸੀਗਾ। ਗੁਰੂ ਮੁਰਸ਼ਿਦ ਬਣਾਏ ਜਨਾਬ ਸਾਬਰ ਕੋਟੀ ਸਾਹਿਬ, ਉਹਨਾਂ ਕੋਲੋਂ ਤਲੀਮ ਲੈਣੀ ਸ਼ੁਰੂ ਕੀਤੀ।
ਹੂੰ। ਜੀ।
ਜਦੋਂ ਮੈਂ ਉਹਨਾਂ ਕੋਲ ਤਲੀਮ ਲੈਣੀ ਸ਼ੁਰੂ ਕੀਤੀ ਤਾਂ ਮੇਰੇ ਘਰਦੇ ਮੈਨੂੰ ਕੁੱਟਣ ਮਾਰਨ ਲੱਗ ਪਏ, ਕਹਿੰਦੇ ਵੀ ਤੂੰ ਗਾਉਣਾ ਨਹੀਂ।
ਅੱਛਾ।
ਯਾਨੀ ਕਿ ਮੈਂ ਸਾਰਿਆਂ ਤੋਂ ਛੋਟਾ ਹਾਂ, ਪਰ ਫਿਰ ਵੀ ਮੇਰਾ ਉਹਨਾਂ ਨੇ ਤਿੰਨਾਂ ਨੇ, ਤਿੰਨੇ ਵੱਡੇ ਮੇਰੇ ਤੋਂ, ਕਿਸੇ ਨੇ ਮੇਰਾ ਸਾਥ ਨਹੀਂ ਦਿੱਤਾ ਅਤੇ ਮੈਨੂੰ ਜਿਹੜਾ ਮੇਰਾ ਹਿੱਸਾ ਬਣਦਾ ਸੀ ਉਹ ਵੀ ਨਹੀਂ ਦਿੱਤਾ, ਕਿਉਂਕਿ ਉਹ ਵੀ ਮੇਰੇ ਕੋਲ ਪੈਸੇ ਲੈ ਗਏ।
ਹੂੰ। ਹੂੰ। ਅੱਛਾ। ਹੂੰ।
ਜਿਹੜੀ ਜਗ੍ਹਾ ਦਿੱਤੀ ਮੈਨੂੰ ਦੋ ਢਾਈ ਮਰਲੇ, ਉਹਨਾਂ ਤੋਂ ਵੀ ਪੈ ਉਹ ਵੀ ਮੇਰੇ ਕੋਲ ਪੈਸੇ ਲੈ ਗਏ, ਚਾਲੀ ਪੰਜਾਹ ਹਜ਼ਾਰ ਰੁਪਇਆ ਲਿਆ ਉਹਨਾਂ ਨੇ ਮੇਰੇ ਕੋਲ।
ਹੂੰ।
ਮੈਨੂੰ ਮੈਮ ਬਹੁਤ ਜ਼ਿਆਦਾ ਸ਼ੂਗਰ ਦੀ ਪ੍ਰੋਬਲਮ ਇੱਕ ਮਿੰਟ 'ਚ ਹੋ ਗਈ, ਪਤਾ ਹੀ ਨਹੀਂ ਲੱਗਾ ਮੈਨੂੰ ਕੀ ਬਣਿਆ ਕੀ ਨਹੀਂ। ਫਿਰ ਉਹ ਤੋਂ ਬਾਅਦ ਜਦੋਂ ਡਾਕਟਰਾਂ ਨੇ ਮੇਰਾ ਇਲਾਜ ਸ਼ੁਰੂ ਕੀਤਾ, ਫਿਰ ਮੈਨੂੰ ਇਸ ਚੀਜ਼ ਦਾ ਵੀ ਪਤਾ ਨਹੀਂ ਸੀਗਾ ਕਿ ਮੈਨੂੰ ਅੱਜ ਤੋਂ ਬਾਅਦ ਆ ਮੇਰੀ ਪੂਰੀ ਜ਼ਿੰਦਗੀ ਵਿੱਚ ਇੱਦਾਂ ਦਾ ਹਨੇਰਾ ਆਊਗਾ ਕਿ ਮੈਨੂੰ ਇੰਜੈਕਸ਼ਨ ਲਾਉਣਾ ਪਊਗਾ। ਇਸ ਲਈ ਮੈਮ ਮੈਂ ਇਹ ਚਾਹੁੰਦੀ ਹਾਂ ਕਿ ਚਲੋ ਜਿੱਦਾਂ ਵੀ ਇਹਨਾਂ ਦੀ ਸਾਬਰ ਸਾਹਿਬ ਦੀ ਬਣੀ ਆ ਕਲਾਕਾਰਾਂ ਨਾਲ, ਅਤੇ ਵੱਧ ਚੜ੍ਹ ਕੇ ਦਲਵੀਰ ਦੀ ਮਦਦ ਕੀਤੀ ਜਾਵੇ, ਕਿਉਂਕਿ ਤਾਂ ਕਿ ਆਉਣ ਵਾਲਾ ਸਮਾਂ ਜਿਹੜਾ ਵਾ ਉਹ ਇਹਨਾਂ ਲਈ ਵਧੀਆ ਰਹੇ।
Punjab news ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ ਤੇ ਅੱਜ ਦੀ ਇਸ interview ਦੇ ਵਿੱਚ ਤੁਹਾਡੀ ਮੁਲਾਕਾਤ ਇੱਕ ਅਜਿਹੀ ਜੋੜੀ ਦੇ ਨਾਲ ਕਰਵਾਵਾਂਗੇ ਜਿਹੜੇ ਪਤੀ ਪਤਨੀ ਵੀ ਨੇ ਤੇ ਇੱਕ ਸਮੇਂ ਦੇ ਵਿੱਚ ਇਹਨਾਂ ਦੇ ਵੱਲੋਂ duet jorhi ਦੇ ਜ਼ਰੀਏ ਵੱਖੋ ਵੱਖਰੇ ਗੀਤ ਗਾਏ ਜਾਂਦੇ ਸਨ ਤੇ ਉਸ ਸਮੇਂ ਦੇ ਵਿੱਚ ਉਹਨਾਂ ਦੀ ਕਾਫੀ ਚੜ੍ਹਤ ਸੀ, ਪਰ ਅੱਜ ਹਾਲਾਤ ਅਜਿਹੇ ਬਣ ਚੁੱਕੇ ਨੇ ਕਿ ਘਰ ਦਾ ਗੁਜ਼ਾਰਾ ਕਰਨਾ ਵੀ ਔਖਾ ਹੋਇਆ ਪਿਆ ਹੈ। ਬਹੁਤ ਮਾੜੇ ਹਾਲਾਤਾਂ ਤੋਂ ਇਹ ਜੋੜਾ ਗੁਜ਼ਰਦਾ ਪਿਆ ਹੈ। ਸੋ ਗੱਲਬਾਤ ਕਰਦੇ ਹਾਂ ਤੇ ਇਹਨਾਂ ਦੀ ਜ਼ਿੰਦਗੀ ਦੀ ਕਹਾਣੀ ਤੇ ਕਿਹੋ ਜਿਹਾ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਸੰਘਰਸ਼ ਚੱਲਦਾ ਪਿਆ ਹੈ, ਉਸ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਾਡੇ ਨਾਲ ਕੋਮਲ ਤੇ ਦਲਵੀਰ ਜੀ ਮੌਜੂਦ ਹੈ। ਸਭ ਤੋਂ ਪਹਿਲਾਂ ਸਵਾਗਤ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਮੈਮ ਜੀ, ਸਤਿ ਸ਼੍ਰੀ ਅਕਾਲ ਜੀ।
ਜੀ ਸਰ, ਤੁਹਾਡਾ ਵੀ ਬਹੁਤ
ਧੰਨਵਾਦ ਮੈਡਮ ਜੀ, ਸਤਿ ਸ਼੍ਰੀ ਅਕਾਲ।
ਜੀ। ਸੋ ਜ਼ਰੂਰ ਦੱਸੋ ਆਪਣੇ ਸਫ਼ਰ ਬਾਰੇ, ਕਿੱਦਾਂ ਦਾ ਚੱਲ ਰਿਹਾ ਹੈ ਤੁਹਾਡਾ ਸਫ਼ਰ ਤੇ ਕਿਹੜੀਆਂ-ਕਿਹੜੀਆਂ ਪ੍ਰੋਬਲਮਸ ਵੇਖ ਰਹੇ ਹੋ?
ਮੈਮ ਜੀ, ਸਫ਼ਰ ਤਾਂ ਸਾਡਾ, ਸ਼ੁਰੂਆਤ ਤਾਂ ਸਫ਼ਰ ਦੀ ਬਹੁਤ ਹੀ ਵਧੀਆ ਰਹੀ ਆ। ਬਹੁਤ ਜ਼ਿਆਦਾ ਸਾਨੂੰ ਰਿਸਪੋਂਸ ਮਿਲਿਆ ਗਾਇਕੀ ਵਿੱਚ ਅਤੇ ਪਰ ਇਸ ਵਕਤ ਹਾਲਾਤ ਇੱਦਾਂ ਦੇ ਹੋ ਚੁੱਕੇ ਨੇ ਕਿ ਤੁਹਾਨੂੰ ਦੱਸ ਨਹੀਂ ਸਕਦੇ ਕਿ ਮੇਰੀ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਰਹਿੰਦੀ ਆ ਅਤੇ ਮੇਰੇ ਕਰਕੇ ਹੀ ਮੇਰੇ ਘਰ ਵਾਲੇ ਦੇ ਹਾਲਾਤ ਵੀ ਥੋੜ੍ਹੇ ਇਸ ਵਕਤ ਮੁਸੀਬਤ ਵਿੱਚ ਚੱਲ ਰਹੇ ਨੇ। ਅਤੇ ਇੱਕ ਹੀ ਬੇਟਾ ਆ ਸਾਡਾ, ਜੋ ਕਿ ਉਹ ਵੀ ਇਸ ਲਾਈਨ ਵਿੱਚ ਆਉਣਾ ਚਾਹੁੰਦਾ ਆ, ਪਰ ਥੋੜ੍ਹਾ ਜਿਹਾ ਸਟਰਗਲ ਕਰਨਾ ਪੈਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਵਕਤ ਇੱਦਾਂ ਦੇ ਸਾਡੇ ਹਾਲਾਤ ਹੋ ਚੁੱਕੇ ਕਿ ਕੋਈ ਵੀ ਭੈਣ ਭਰਾ ਜਾਂ ਰਿਸ਼ਤੇਦਾਰ ਸਾਡੇ ਨਾਲ ਕੋਈ ਖੜ੍ਹ ਕੇ ਰਾਜੀ ਨਹੀਂ ਆ। ਸਿਰਫ ਇੱਕ ਹੀ ਇਨਸਾਨ ਆ ਸਾਡੇ ਨਾਲ ਖੜ੍ਹਨ ਵਾਲੇ, ਜਿਹੜੇ ਕਿ ਸਾਡੇ ਸਤਿਕਾਰਯੋਗ ਸਾਡੇ ਰਾਜਾ ਸਾਈਂ ਜੀ, ਜਾਂ ਫਿਰ ਉਹ ਤੋਂ ਬਾਅਦ ਆ ਸਾਡੇ ਦਵਿੰਦਰ ਦਿਆਲਪੁਰੀ ਭਾਅ ਜੀ। ਉਹਨਾਂ ਦਾ ਬਹੁਤ ਬਹੁਤ thanks, ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਤੁਹਾਡੇ ਨਾਲ Punjab news ਚੈਨਲ ਨਾਲ ਮਿਲਾਇਆ ਅਤੇ ਸਾਡੀਆਂ ਮੁਸ਼ਕਲਾਂ ਦਾ ਕੋਈ ਹੱਲ ਹੋ ਸਕਦਾ ਹੈ।
ਜੀ। ਸੋ ਜਿਸ ਤਰੀਕੇ ਦੇ ਨਾਲ ਤੁਸੀਂ ਸ਼ੁਰੂਆਤ ਦੇ ਵਿੱਚ ਹੀ ਆਖਿਆ ਕਿ ਸ਼ੁਰੂਆਤ ਤੁਹਾਡੀ ਬਹੁਤ ਵਧੀਆ ਸੀ, ਉਸ ਸ਼ੁਰੂਆਤ ਬਾਰੇ ਵੀ ਦੱਸੋ ਕਿ ਕਿਹੋ ਜਿਹੀ ਸ਼ੁਰੂਆਤ ਸੀ ਤੇ ਕਿਵੇਂ ਦਾ ਉਸ ਵੇਲੇ ਰਿਸਪੌਂਸ ਮਿਲਦਾ ਸੀ?
ਸ਼ੁਰੂਆਤ ਤਾਂ ਮੈਮ ਬਹੁਤ ਹੀ ਵਧੀਆ ਸੀਗੀ ਸਾਡੀ, ਕਿਉਂਕਿ ਅਸੀਂ ਮੇਰੇ ਘਰ ਵਾਲੇ ਆਪਣੇ ਜਨਾਬ ਸਾਬਰ ਕੋਟੀ ਜੀ ਦੇ ਸ਼ਾਗਿਰਦ ਨੇ।
ਹੂੰ
ਇਹਨੇ ਸਿਰਫ ਸਿੰਗਲ ਹੀ ਗਾਉਂਦੇ ਸੀ ਅਤੇ ਜਦ ਕਿ ਮੈਨੂੰ ਵੀ ਬਹੁਤ ਜ਼ਿਆਦਾ ਸ਼ੌਂਕ ਸੀ, ਕੁਆਰੇ ਹੁੰਦੇ ਤੋਂ ਮੈਨੂੰ ਸ਼ੌਂਕ ਸੀ ਕਲਾਕਾਰੀ ਦਾ, ਅਤੇ ਬਟ ਕਹਿਣ ਦਾ ਭਾਵ ਕਿ ਚਲੋ ਘਰ ਵਾਲਾ ਵੀ ਸਿੰਗਰ ਮਿਲ ਗਿਆ ਅਤੇ ਇਹਨਾਂ ਨੇ ਮੈਨੂੰ ਡਿਊਟ ਲਾਈਨ ਵਿੱਚ ਇਹਨਾਂ ਨੇ ਪਾਇਆ।
ਹੂੰ
ਮੇਰੇ ਮਤਲਬ ਕਿ ਆਪਣੇ ਕਹਿਣ ਦਾ ਭਾਵ ਕਿ ਮੇਰੇ ਗੁਰੂ ਵੀ ਇਹੀ ਆ। ਇਹਨਾਂ ਨੇ ਮੈਨੂੰ ਸਿਖਾਇਆ, ਇਹਨਾਂ ਨੇ ਹੀ ਮੈਨੂੰ ਸ਼ੁਰੂ ਕਰਵਾਇਆ ਅਤੇ ਗਾਉਣ ਵੇਲੇ ਬਹੁਤ ਵਧੀਆ ਸਾਡੇ ਹਾਲਾਤ ਸੀ।
ਹੂੰ
ਬਹੁਤ ਜ਼ਿਆਦਾ ਲੋਕ ਸਾਨੂੰ ਪਸੰਦ ਕਰਦੇ ਸੀਗੇ। ਅਸੀਂ ਜਿੱਥੇ ਵੀ ਕਿਤੇ ਜਾਂਦੇ ਸੀ, ਵਧੀਆ ਤਰੀਕੇ ਨਾਲ ਹਾਜ਼ਰੀ ਲੱਗਦੀ ਸੀ ਸਾਡੇ। ਵਧੀਆ, ਬਹੁਤ ਵਧੀਆ ਸਾਡਾ ਕੰਮ ਸੀ। ਜਦੋਂ ਮੈਂ ਬਿਮਾਰ ਹੋ ਗਈ, ਉਸ ਤੋਂ ਬਾਅਦ ਸਾਡਾ ਥੋੜ੍ਹਾ ਜਿਹਾ ਕੰਮ ਘੱਟ ਗਿਆ।
ਜੀ। ਸੋ ਸਰ, ਇੱਕ ਸਮੇਂ ਦੇ ਵਿੱਚ ਤੂਤੀ ਬੋਲਦੀ ਸੀਗੀ, ਤੁਹਾਡੀ ਕਾਫੀ ਚੜ੍ਹਤ ਸੀ ਤੇ ਉਸ ਸਮੇਂ ਤੋਂ ਬਾਅਦ ਜਦੋਂ ਇੱਕ ਠੋਕਰ ਵੱਜਦੀ ਹੈ ਤੇ ਡਾਊਨਫਾਲ ਆਉਂਦਾ ਜ਼ਿੰਦਗੀ ਦੇ ਵਿੱਚ, ਉਸ ਤੋਂ ਬਾਅਦ ਕੀ ਹਾਲਾਤ ਬਣਦੇ ਨੇ?
ਹਾਲਾਤ ਮੈਡਮ ਜੀ ਇੱਦਾਂ ਦੇ ਹੋ ਗਏ, ਯਾਨੀ ਕਿ ਜਿੱਦਾਂ ਪਹਿਲਾਂ ਅਰਸ਼ 'ਤੇ ਬੰਦਾ ਜਾਂਦਾ, ਅਰਸ਼ ਤੋਂ ਇੱਕਦਮ ਫਰਸ਼ 'ਤੇ ਆ ਜਾਂਦਾ ਹੈ ਨਾ। ਵੈਸੀ ਠੋਕਰ ਲੱਗੀ, ਉਹ ਠੋਕਰ ਦੇ ਨਾਲ ਮੈਨੂੰ ਉੱਠਣਾ ਵੀ ਯਾਨੀ ਕਿ ਬੜਾ ਮੁਸ਼ਕਿਲ ਹੋ ਗਿਆ ਨਾ, ਕਿਉਂਕਿ ਬੜਾ ਸ- ਮੌਕਾ ਜਿਹੜਾ ਸਾਹਮਣਾ ਮੌਕਾ ਗਵਾਚ ਗਿਆ ਅਤੇ ਹੁਣ ਦੁਬਾਰਾ ਮੈਂ ਉਸ ਮੌਕੇ ਨੂੰ ਭਾਲ ਰਿਹਾ, ਪਰ ਉਹ ਮੌਕਾ ਮਿਲ ਨਹੀਂ ਰਿਹਾ ਮੈਨੂੰ, ਕਿਉਂਕਿ ਨਾ ਹੀ ਕੋਈ ਚੈਨਲ ਵਾਲਾ ਬਾਂਹ ਫੜ ਰਿਹਾ, ਠੀਕ ਨਹੀਂ, ਨਾ ਕੋਈ ਵਧੀਆ ਕੰਪਨੀ ਬਾਂਹ ਫੜ ਰਹੀ ਹੈ, ਨਾ ਕੋਈ ਰਿਸ਼ਤੇਦਾਰ ਦੀ, ਨਾ ਯਾਰ ਦੋਸਤ ਦੀ ਹੈਲਪ, ਠੀਕ ਨਹੀਂ।
ਹੂੰ ਹੂੰ ਹੂੰ।
ਇੱਕ ਸਾਡੇ ਸਾਈਂ ਜੀ ਸੀਗੇ, ਸਤਿਕਾਰਯੋਗ ਰਾਜਾ ਸਾਈਂ ਜੀ, ਅਤੇ ਇੱਕ ਸਾਡੇ ਮਾਤਾ ਸੀਗੇ ਜਿਨ੍ਹਾਂ ਕੋਲ ਮੈਂ, ਕਿਉਂਕਿ ਮੈਨੂੰ ਮੇਰੇ ਘਰਦਿਆਂ ਨੇ ਵੀ ਬੇਦਖਲ ਕਰਤਾ ਸੀਗਾ।
ਅੱਛਾ, ਉਹ ਕਾਹਤੋਂ ਕੀਤਾ ਬੇਦਖਲ ਕਾਹਤੋਂ?
ਹਾਂਜੀ, ਇਸ ਗਾਇਕੀ ਬਦਲੇ, ਕਿਉਂਕਿ ਮੈਨੂੰ ਗਾਇਕੀ ਦਾ ਸ਼ੌਂਕ ਸੀਗਾ। ਪਹਿਲਾਂ ਮੇਰੇ ਫਾਦਰ ਸਾਹਿਬ ਗਾਉਂਦੇ ਸੀ, ਉਹਨਾਂ ਤੋਂ ਸ਼ੌਂਕ ਮੈਨੂੰ ਪਿਆ, ਯਾਨੀ ਕਿ ਸਾਡੇ ਖਾਨਦਾਨ 'ਚ ਗਾਇਕੀ ਸੀਗੀ।
ਹੂੰ ਹੂੰ ਹੂੰ
ਅਤੇ ਉਸ ਤੋਂ ਬਾਅਦ ਉੱਧਰੋਂ ਸਾਡੇ ਮਾਮਾ ਜੀ ਸੀਗੇ, ਅਤੇ ਉਸ ਤੋਂ ਬਾਅਦ ਫਿਰ ਮੈਂ ਆਪਣੇ ਗੁਰੂ ਮੁਰਸ਼ਿਦ ਬਣਾਏ ਜਨਾਬ ਸਾਬਰ ਕੋਟੀ ਸਾਹਿਬ, ਉਹਨਾਂ ਕੋਲੋਂ ਤਲੀਮ ਲੈਣੀ ਸ਼ੁਰੂ ਕੀਤੀ।
ਹੂੰ ਹੂੰ। ਜੀ।
ਜਦੋਂ ਮੈਂ ਉਹਨਾਂ ਕੋਲ ਤਲੀਮ ਲੈਣੀ ਸ਼ੁਰੂ ਕੀਤੀ ਤਾਂ ਮੇਰੇ ਘਰ ਦੇ ਮੈਨੂੰ ਕੁੱਟਣ ਮਾਰਨ ਲੱਗ ਪਏ, ਕਹਿੰਦੇ ਵੀ ਤੂੰ ਗਾਉਣਾ ਨਹੀਂ, ਯਾਨੀ ਕਿ ਗਾਉਣਾ ਨਹੀਂ।
ਅੱਛਾ।
ਅਤੇ ਮੇਰੇ ਮਨ 'ਚ ਯਾਨੀ ਕਿ ਸ਼ੌਂਕ ਵੱਧਦਾ ਗਿਆ ਅਤੇ ਮੈਂ ਫਿਰ ਸਿੱਖਣਾ ਸ਼ੁਰੂ ਕੀਤਾ, ਯਾਨੀ ਕਿ ਛੱਡਿਆ ਨਹੀਂ, ਯਾਨੀ ਕਿ ਹਿੰਮਤ ਨਹੀਂ ਹਾਰੀ ਮੈਂ।
ਹੂੰ। ਹੂੰ।
ਅਤੇ ਜਦੋਂ ਮੈਂ ਜਾਂ ਗਾ ਕੇ ਆਉਣਾ, ਮੈਨੂੰ ਘਰਦਿਆਂ ਨੇ ਮੇਰੇ ਨੇ ਕੁੱਟਣਾ ਵੀ ਤੂੰ ਨਹੀਂ ਗਾਉਣਾ, ਪਰ ਫਿਰ ਵੀ ਮੈਂ ਕੋਸ਼ਿਸ਼ ਨਹੀਂ ਛੱਡੀ, ਆਪਣੀ ਹਿੰਮਤ ਨਹੀਂ ਛੱਡੀ ਅਤੇ ਮੈਂ ਕਰਦਾ ਰਿਹਾ ਕੋਸ਼ਿਸ਼।
ਹੂੰ।
ਚਲੋ ਮਾੜਾ ਮੋਟਾ ਪ੍ਰੋਗਰਾਮ ਲੱਗਣ ਲੱਗ ਪਏ ਅਤੇ ਫਿਰ ਮੈਂ ਗਾਣੇ ਵੀ ਕੀਤੇ ਯਾਨੀ ਕਿ, ਅਤੇ ਯਾਰ ਦੋਸਤਾਂ ਨੇ ਮੇਰੇ ਗਾਣੇ ਕਰਾਏ, ਕਿਉਂਕਿ ਜਦੋਂ ਇੱਕਦਮ ਮੁਸੀਬਤ ਪਈ ਤਾਂ ਉਸ ਉਸ ਵੇਲੇ ਫਿਰ ਸਾਰੇ ਜਵਾਬ ਦੇ ਗਏ, ਕਿਉਂਕਿ
ਅੱਛਾ। ਹੂੰ। ਨਹੀਂ, ਘਰਦਿਆਂ ਨੇ ਜਦੋਂ ਬੇਦਖਲ ਕੀਤਾ, ਕੀ ਕਾਰਨ ਕੀ ਸੀ? ਕਿਉਂਕਿ ਤੁਹਾਡੇ ਪਰਿਵਾਰ ਦੇ ਵਿੱਚ ਵਿੱਚ ਪਹਿਲੇ ਹੀ ਗਾਇਕੀ ਸੀ, ਤੁਹਾਡੇ ਪਿਤਾ ਗਾਉਂਦੇ ਸੀਗੇ, ਤੁਹਾਡੇ ਮਾਮਾ ਜੀ ਗਾਉਂਦੇ ਸੀ, ਫਿਰ ਇਹੋ ਜਿਹੇ ਕੀ ਹਾਲਾਤ ਬਣ ਗਏ ਕਿ ਉਹਨਾਂ ਨੇ ਤੁਹਾਨੂੰ ਬੇਦਖਲ ਹੀ ਕਰ ਦਿੱਤਾ?
ਉਹ ਕਹਿੰਦੇ ਸੀ ਵੀ ਇਹ ਇਹ ਲਾਈਨ ਚੰਗੀ ਨਹੀਂ ਹੈਗੀ, ਕਿਉਂਕਿ ਮੈਨੂੰ ਪਤਾ ਸੀ ਕਿਉਂਕਿ ਮੈਂ ਇਸ ਲਾਈਨ ਤੋਂ ਬਿਨਾਂ ਅੱਗੇ ਵੱਧ ਨਹੀਂ ਸੀ ਸਕਦਾ, ਠੀਕ ਨਹੀਂ।
ਹੂੰ।
ਅਤੇ ਉਹ
ਚੰਗੀ ਕਿਉਂ ਨਹੀਂ ਸਮਝਦੇ ਸੀ?
ਉਹ ਕਹਿੰਦੇ ਸੀ ਵੀ ਯਾਨੀ ਕਿ ਕੰਜਰ ਘਾਟ ਵਾਲਾ ਕੰਮ ਆ, ਕਿਉਂਕਿ ਮੇਰੇ ਫਾਦਰ ਸਾਹਿਬ ਨੂੰ ਸ਼ਰਾਬ ਦੇ ਵਿੱਚ ਕੁਛ ਦੇ ਦਿੱਤਾ ਸੀ ਕਿਸੇ ਨੇ ਅਤੇ ਉਹਦੇ ਕਰਕੇ ਥੋੜ੍ਹਾ ਜਿਹਾ ਪ੍ਰੋਬਲਮ ਪਈ।
ਹੂੰ। ਓਕੇ।
ਅਤੇ ਵੀ ਕਹਿੰਦੇ ਨਹੀਂ, ਅਤੇ ਅਸੀਂ ਚਾਰ ਭਰਾ ਹਾਂ, ਮੈਂ ਸਾਰਿਆਂ ਤੋਂ ਛੋਟਾ ਹਾਂ, ਪਰ ਫਿਰ ਵੀ ਮੇਰਾ ਉਹਨਾਂ ਨੇ ਤਿੰਨਾਂ ਨੇ, ਤਿੰਨੇ ਵੱਡੇ ਮੇਰੇ ਤੋਂ, ਕਿਸੇ ਨੇ ਮੇਰਾ ਸਾਥ ਨਹੀਂ ਦਿੱਤਾ ਅਤੇ ਮੈਨੂੰ ਜਿਹੜਾ ਮੇਰਾ ਹਿੱਸਾ ਬਣਦਾ ਸੀ ਉਹ ਵੀ ਨਹੀਂ ਦਿੱਤਾ, ਕਿਉਂਕਿ ਉਹ ਵੀ ਮੇਰੇ ਕੋਲ ਪੈਸੇ ਲੈ ਗਏ।
ਹੂੰ। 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 ਅੱਛਾ। ਹੂੰ।
ਜਿਹੜੀ ਜਗ੍ਹਾ ਦਿੱਤੀ ਮੈਨੂੰ ਦੋ ਢਾਈ ਮਰਲੇ, ਉਹਨਾਂ ਤੋਂ ਵੀ ਪੈ ਉਹ ਵੀ ਮੇਰੇ ਕੋਲ ਪੈਸੇ ਲੈ ਗਏ, ਚਾਲੀ ਪੰਜਾਹ ਹਜ਼ਾਰ ਰੁਪਇਆ ਲਿਆ ਉਹਨਾਂ ਨੇ ਮੇਰੇ ਕੋਲ।
ਹੂੰ।
ਕਹਿੰਦੇ ਵੀ ਅਸੀਂ ਫਿਰ ਸਾਡੇ ਮਾਤਾ ਸੀ ਜਿਨ੍ਹਾਂ ਕੋਲ ਮੈਂ ਜਾ ਕੇ ਰਿਹਾ ਚੌਦਾਂ ਪੰਦਰਾਂ ਸਾਲ।
ਹੂੰ। ਅੱਛਾ, ਜਦੋਂ ਬੇਦਖਲ ਕਰ ਦਿੱਤਾ ਘਰਦਿਆਂ ਨੇ।
ਅਤੇ ਹਾਂਜੀ, ਉਹਨਾਂ ਦੇ ਘਰ ਮਾਤਾ ਦਾ ਮੰਦਰ ਸੀਗਾ, ਉਹਦੇ ਚੌਂਕੀ ਵਗੈਰਾ ਲਾਉਂਦੇ ਸੀ ਅਤੇ ਉਹਨਾਂ ਨੇ ਮੈਨੂੰ ਸਾਂਭਿਆ।
ਹੂੰ। ਹੂੰ।
ਅਤੇ ਮੈਂ ਤਾਂ ਮਰਨ ਚੱਲਾ ਸੀ, ਗੱਡੀ ਥੱਲੇ ਆਉਣ ਲੱਗਾ ਸੀਗਾ, ਅਤੇ ਉਹਨਾਂ ਨੇ ਫਿਰ ਮੈਨੂੰ ਸਾਂਭਿਆ ਅਤੇ ਉਹਨਾਂ ਨੇ ਮੇਰੀ ਦੇਖਭਾਲ ਕੀਤੀ, ਉਹਨਾਂ ਨੇ ਮੇਰਾ ਵਿਆਹ ਕੀਤਾ।
ਅੱਛਾ। ਅੱਛਾ।
ਅਤੇ ਜਦੋਂ ਵਿਆਹ ਕੀਤਾ ਤਾਂ ਬੇਟਾ ਹੋਇਆ, ਬੇਟੇ ਹੋਣ ਤੋਂ ਬਾਅਦ ਫਿਰ ਬਿਮਾਰ ਹੋ ਗਏ। ਉਸ ਤੋਂ ਬਾਅਦ ਸਾਡੀ
ਇਹਨਾਂ ਨੂੰ ਕੀ ਦਿੱਕਤ ਹੋਈ ਮੈਮ, ਤੁਹਾਨੂੰ ਕੀ ਦਿੱਕਤ ਸੀ ਜਿਹੜਾ ਮਤਲਬ ਬਿਮਾਰ ਹੋ ਗਏ?
ਮੈਮ, ਮੈਨੂੰ ਕੁਝ ਸਮਝ ਨਹੀਂ ਆਈ ਵੀ ਮੇਰੇ ਨਾਲ ਕੀ ਹੋਇਆ ਜਾਂ ਕੀ ਨਹੀਂ ਹੋਇਆ।
ਹੂੰ।
ਮੈਰਿਜ ਤੋਂ ਬਾਅਦ, ਮੈਂ ਮੈਰਿਜ ਤੋਂ ਪਹਿਲਾਂ ਵੀ ਬਹੁਤ ਵਧੀਆ ਸੀਗੀ, ਮੈਨੂੰ ਕਦੀ ਵੀ ਬੁਖਾਰ ਤੱਕ ਨਹੀਂ ਸੀ ਚੜ੍ਹਿਆ ਅਤੇ ਮੈਰਿਜ ਤੋਂ ਬਾਅਦ ਵੀ ਮੇਰੇ ਵਧੀਆ ਹਾਲਾਤ ਰਹੇ ਆ।
ਹੂੰ। ਹੂੰ।
ਜਦੋਂ ਮੇਰਾ ਬੇਟਾ ਹੋਣ ਵਾਲਾ ਸੀਗਾ, ਉਹ ਤੋਂ ਬਾਅਦ ਨਾ ਜਦੋਂ ਮਤਲਬ ਕਿ ਮੈਂ ਬਿਮਾਰ ਹੋਈ ਹਾਂ, ਇੱਕਦਮ ਮੈਂ ਡਿੱਗ ਪਈ ਹਾਂ ਧਰਤੀ 'ਤੇ ਅਤੇ ਘਰਦਿਆਂ ਨੇ ਮੈਨੂੰ ਚੱਕਿਆ, ਮੇਰੇ ਪੇਕਿਆਂ ਦੇ ਸੀ ਮੈਂ, ਉਹਨਾਂ ਨੇ ਮੈਨੂੰ ਚੱਕਿਆ ਆ, ਚੱਕ ਕੇ ਮੈਨੂੰ ਹੋਸਪਿਟਲ ਲੈ ਗਏ।
ਹੂੰ। ਹੂੰ।
ਹੋਸਪਿਟਲ ਜਦੋਂ ਲੈ ਕੇ ਗਏ, ਉਦੋਂ ਮੇਰਾ ਬੇਟਾ ਛੇ ਕੁ ਮਹੀਨਿਆਂ ਦਾ ਸੀਗਾ, ਛੋਟਾ ਸੀਗਾ ਅਜੇ।
ਹੂੰ। ਅੱਛਾ।
ਤਾਂ ਜਦੋਂ ਮੇਰੇ ਘਰ ਦੇ ਮੈਨੂੰ ਚੱਕ ਕੇ ਲੈ ਕੇ ਗਏ ਆ ਅਤੇ ਉਹਨਾਂ ਨੇ ਫਿਰ ਡਾਕਟਰਾਂ ਨੇ ਮੇਰੇ ਘਰਦਿਆਂ ਨੂੰ ਦੱਸਿਆ ਕਿ ਤੁਹਾਡੀ ਬੇਟੀ ਕੋਮਾ 'ਚ ਜਾ ਚੁੱਕੀ ਹੈ।
ਹੂੰ।
ਜਦੋਂ ਉਹਨਾਂ ਨੇ ਦੱਸਿਆ ਕਿ ਬੇਟੀ ਤੁਹਾਡੀ ਕੋਮਾ 'ਚ ਜਾ ਚੁੱਕੀ ਆ, ਅਤੇ ਮੇਰੇ ਮੰਮਾ ਹੁਣੀ ਬਹੁਤ ਜ਼ਿਆਦਾ ਰੋਂਦੇ ਸੀਗੇ ਕਿ ਸਾਡੀ ਬੇਟੀ ਨੂੰ ਕੀ ਹੋ ਗਿਆ, ਕਿ ਅਸੀਂ ਤਾਂ ਮੈਰਿਜ ਕੀਤੀ ਇੰਨੇ ਚਾਅ ਨਾਲ, ਵਧੀਆ ਚਲੋ ਹੈ ਨਾ ਜੋ ਵੀ ਹੁੰਦਾ। ਅਤੇ ਉਹਨਾਂ ਨੇ ਫਿਰ ਦੱਸਿਆ ਵੀ ਇਹਨੂੰ ਸ਼ੂਗਰ ਦੀ ਪ੍ਰੋਬਲਮ ਹੋ ਗਈ ਆ।
ਮੈਨੂੰ ਮੈਮ ਬਹੁਤ ਜ਼ਿਆਦਾ ਸ਼ੂਗਰ ਦੀ ਪ੍ਰੋਬਲਮ ਇੱਕ ਮਿੰਟ 'ਚ ਹੋ ਗਈ, ਪਤਾ ਹੀ ਨਹੀਂ ਲੱਗਾ ਮੈਨੂੰ ਕੀ ਬਣਿਆ ਕੀ ਨਹੀਂ। ਫਿਰ ਉਹ ਤੋਂ ਬਾਅਦ ਜਦੋਂ ਡਾਕਟਰਾਂ ਨੇ ਮੇਰਾ ਇਲਾਜ ਸ਼ੁਰੂ ਕੀਤਾ, ਫਿਰ ਮੈਨੂੰ ਇਸ ਚੀਜ਼ ਦਾ ਵੀ ਪਤਾ ਨਹੀਂ ਸੀਗਾ ਕਿ ਮੈਨੂੰ ਅੱਜ ਤੋਂ ਬਾਅਦ ਆ ਮੇਰੀ ਪੂਰੀ ਜ਼ਿੰਦਗੀ ਵਿੱਚ ਇੱਦਾਂ ਦਾ ਹਨੇਰਾ ਆਊਗਾ ਕਿ ਮੈਨੂੰ ਇੰਜੈਕਸ਼ਨ ਲਾਉਣਾ ਪਊਗਾ।
ਹੂੰ
ਪਰ ਮੈਂ ਅੱਜ ਵੀ ਰੋਂਦੀ ਹਾਂ ਬਹੁਤ ਜ਼ਿਆਦਾ, ਮੇਰਾ ਮਨ ਦੁਖੀ ਆ ਕਿ ਜਿਹੜਾ ਮੈਂ ਸਿਹਤ ਵੱਲੋਂ ਦੁਖੀ ਆ। ਜੇ ਅਗਰ ਮੇਰੀ ਸਿਹਤ ਸਹੀ ਰਹਿੰਦੀ, ਫਿਰ ਮੈਮ ਅਸੀਂ ਕਿਤੇ ਦੇ ਕਿਤੇ ਕਿਸੇ ਬੁਲੰਦੀਆਂ ਨੂੰ ਛੂਹ ਸਕਦੇ ਸੀ, ਕਿਉਂਕਿ ਵਧੀਆ ਸੀਗੇ, ਬਹੁਤ ਹੀ ਜ਼ਿਆਦਾ ਵਧੀਆ ਲੋਕ ਸਾਨੂੰ ਮੰਨਦੇ ਸੀ, ਕਿਉਂਕਿ ਮੇਰੇ ਹਸਬੈਂਡ ਦੀ ਬਹੁਤ ਜ਼ਿਆਦਾ ਵਾਕਬੀ ਆ ਕਲਾਕਾਰੀ ਲਾਈਨ ਵਿੱਚ, ਹਮੇਸ਼ਾ ਸਾਰੇ ਇਹਨਾਂ ਦੀ ਇੱਜ਼ਤ ਕਰਦੇ ਆ।
ਹੂੰ
ਦਵਿੰਦਰ ਦਿਆਲਪੁਰੀ ਭਾਅ ਜੀ ਹੋ ਗਏ, ਉਸਤਾਦ ਸਾਬਰ ਕੋਟੀ ਜੀ ਹੋ ਗਏ, ਸਾਰੇ ਇਹਨਾਂ ਦੇ ਨਾਲ ਬਹੁਤ ਸਹਿਮਤੀ ਸੀ, ਵਧੀਆ ਸੀ ਸਾਡੇ ਉਸਤਾਦ ਜੀ ਸਾਬਰ ਕੋਟੀ ਸਾਹਿਬ। ਅਸੀਂ ਉਹਨਾਂ ਦੇ ਘਰ ਵੀ ਜਾਂਦੇ ਸੀਗੇ ਅਤੇ ਬਹੁਤ ਰਿਸਪੈਕਟ ਕਰਦੇ ਸੀ। ਇਲਾਜ ਲਈ ਵੀ ਮੈਨੂੰ ਉਹਨਾਂ ਨੇ ਕਿਹਾ ਕਿ ਤੇਰਾ ਇਲਾਜ ਵੀ ਕਰਾਵਾਂਗੇ। ਪਰ ਜਦੋਂ ਬੰਦਾ ਇਨਸਾਨ ਦੁਨੀਆ ਤੋਂ ਚਲਿਆ ਜਾਂਦਾ, ਫਿਰ ਪਤਾ ਲੱਗਦਾ ਉਹਦੀ ਕੀਮਤ ਕੀ ਆ।
ਹੂੰ
ਇਸ ਲਈ ਮੈਮ ਮੈਂ ਇਹ ਚਾਹੁੰਦੀ ਹਾਂ ਕਿ ਚਲੋ ਜਿੱਦਾਂ ਵੀ ਇਹਨਾਂ ਦੀ ਸਾਬਰ ਸਾਹਿਬ ਦੀ ਬਣੀ ਆ ਕਲਾਕਾਰਾਂ ਨਾਲ, ਅਤੇ ਵੱਧ ਚੜ੍ਹ ਕੇ ਦਲਵੀਰ ਦੀ ਮਦਦ ਕੀਤੀ ਜਾਵੇ, ਕਿਉਂਕਿ ਤਾਂ ਕਿ ਆਉਣ ਵਾਲਾ ਸਮਾਂ ਜਿਹੜਾ ਵਾ ਉਹ ਇਹਨਾਂ ਲਈ ਵਧੀਆ ਰਹੇ।
ਜੀ।
ਹਾਂ।
ਤੇ ਸਰ, ਜਦੋਂ ਘਰ ਦੇ ਵਿੱਚ ਇਹ ਬਿਮਾਰੀ ਆਉਂਦੀ ਹੈ, ਘਰ ਦੇ ਕੀ ਹਾਲਾਤ ਬਣਦੇ ਨੇ, ਕਿਵੇਂ ਸਭ ਕੁਝ ਤੁਸੀਂ ਮੈਨੇਜ ਕਰਦੇ ਹੋ, ਕਿੱਥੋਂ ਇਲਾਜ ਲਈ ਪੈਸਾ ਆਉਂਦਾ?
ਮੈਡਮ ਜੀ, ਪਹਿਲੀ ਗੱਲ ਤਾਂ ਘਰ ਦਾ ਮੇਰਾ ਸਭ ਕੁਛ ਵਿਕ ਗਿਆ ਸੀਗਾ।
ਹੂੰ।
ਠੀਕ ਹੈ ਜੀ। ਜਦੋਂ ਕਿਉਂਕਿ ਮੇਰਾ ਘਰ ਵੀ ਵਿਕਣੇ ਲਾ ਤਾ ਸੀਗਾ ਅਤੇ ਮੈਂ ਦੋ ਲੱਖ ਰੁਪਏ 'ਚ ਗਹਿਣੇ ਪਾਉਣ ਲੱਗਾ ਸੀਗਾ ਕਿਸੇ ਕੋਲ, ਅਤੇ ਉਹ ਫਿਰ ਮੁੰਡਾ ਕਹਿੰਦਾ ਕੋਈ ਨਹੀਂ ਵੀ ਸਾਡੇ ਜਿਹੜੇ ਸਾਈਂ ਜੀ ਕਹਿੰਦੇ ਘਰ ਨਹੀਂ ਵੇਚਣਾ, ਕੋਈ ਨਹੀਂ ਕਹਿੰਦੇ ਮੈਂ ਫਿਰ ਮੇਰੀ ਉਹਨਾਂ ਨੂੰ ਮੈਨੂੰ ਉਹਨਾਂ ਨੇ ਮੈਨੂੰ ਪੈਸੇ ਦਿੱਤੇ ਫੜ ਕੇ ਕਦੀ ਕਿਸੇ ਕੋਲ।
ਅੱਛਾ। ਸਾਈਂ ਜੀ ਕੌਣ?
ਸਾਡੇ ਖੁਸਰੋਪੁਰ ਤੋਂ ਰਾਜਾ ਸਾਈਂ ਜੀ ਆ ਅਤੇ ਉਹਨਾਂ ਦਾ ਮੇਲਾ ਹੁੰਦਾ, ਹੁਣ ਵੀ ਆ ਤੀਹ ਤਰੀਕ ਨੂੰ ਮੇਲਾ ਹੋ ਗਿਆ ਜੀ।
ਓਕੇ। ਹੂੰ
ਅਤੇ ਉੱਥੇ ਭਾਅ ਜੀ ਦਵਿੰਦਰ ਦਿਆਲਪੁਰੀ ਜੀ ਨੂੰ ਸੱਦਿਆ ਸੀਗਾ ਅਤੇ
ਹੂੰ
ਜਾਂ ਫਿਰ ਭਾਅ ਜੀ ਆਪਣੇ ਹੈਗੇ ਆ ਯੂਕੇ 'ਚ ਬਾਹਰ ਗਏ ਹੋਏ ਆ, ਦੀਸ਼ਾ ਕੁੱਕੜ ਪਿੰਡੀਆ, ਉਹਨਾਂ ਨੇ ਸਾਬਰ ਸਾਹਿਬ 'ਤੇ ਕੁਛ ਪੈਸੇ ਲਾ ਕੇ ਇਹਨਾਂ ਦੇ ਗਾਣੇ ਕਰਾਏ ਹੋਏ ਆ।
ਹੂੰ ਹੂੰ ਓਕੇ।
ਅਸੀਂ ਉਹਨਾਂ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਹਾਂ, ਸ਼ੁਕਰੀਆ ਕਰਨਾ ਚਾਹੁੰਦੇ ਹਾਂ, ਕਿਉਂਕਿ ਕੋਈ ਬਾਹਰ ਜਾ ਕੇ ਵੀ ਲੋਕ ਭੁੱਲ ਜਾਂਦੇ ਨੇ, ਪਰ ਫਿਰ ਵੀ ਸਾਡੇ ਹਾਲਾਤਾਂ ਦੇ ਨਾਲ ਉਹ ਖੜ੍ਹੇ ਨੇ।
ਹੂੰ ਜੀ।
ਕਿਉਂਕਿ ਜਦੋਂ ਵੀ ਕਦੀ ਸਾਨੂੰ ਲੋੜ ਪੈਂਦੀ ਆ, ਅਸੀਂ ਫੋਨ ਕਰੀਦਾ, ਮੈਸੇਜ ਕਰੀਦਾ ਕਿ ਭਾਅ ਜੀ ਅਸੀਂ ਇਸ ਵਕਤ ਬਹੁਤ ਤੰਗ ਆ। ਹੁਣ ਵੀ ਮੈਂ ਬਿਮਾਰ ਹੋ ਗਈ ਸੀ, ਮੈਂ ਬਿਮਾਰ ਹੋ ਗਈ ਸੀ ਅਤੇ ਇਸ ਗੱਲ ਨੂੰ ਅਜੇ ਮਹੀਨਾ ਨਹੀਂ ਹੋਇਆ, ਇੱਕਦਮ ਮੈਨੂੰ ਮਾਊਂਟਿੰਗ ਲੱਗੀਆਂ ਅਤੇ ਮੈਂ ਬਹੁਤ ਜ਼ਿਆਦਾ ਸੀਰੀਅਸ ਹੋ ਗਈ।
ਹੂੰ ਹੂੰ
ਇਹ ਲੈ ਕੇ ਗਏ, ਇਹਨਾਂ ਨੇ ਇੱਕ ਫੋਨ ਮਾਰਿਆ, ਇਹਨਾਂ ਨੇ ਇੱਕ ਫੋਨ ਭਾਅ ਜੀ ਨੂੰ ਕੀਤਾ, ਮੈਸੇਜ ਕੀਤਾ ਕਿ ਭਾਅ ਜੀ ਕੋਮਲ ਜ਼ਿਆਦਾ ਬਿਮਾਰ ਆ, ਹੋਸਪਿਟਲ ਦਾਖਲ ਕਰਵਾਇਆ। ਉਹਨਾਂ ਨੇ ਉਸੇ ਵੇਲੇ ਪੇਮੈਂਟ ਕੀਤੀ ਸਾਨੂੰ, ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਦਵਾਈ ਤੋਂ ਨਹੀਂ ਰਹਿਣਾ, ਕਿਸੇ ਚੀਜ਼ ਤੋਂ ਨਹੀਂ ਰਹਿਣਾ। ਉਹ ਹੁਣ ਵੀ ਇਹਨਾਂ ਨੂੰ ਕਹਿੰਦੇ ਆ ਕਿ ਤੁਸੀਂ ਕੋਈ ਸੌਂਗ ਕਰਨਾ ਹੋਵੇ, ਜਦੋਂ ਵੀ ਕਰਨਾ ਮੈਨੂੰ ਦੱਸੋ, ਮੈਂ ਤੁਹਾਡੀ ਮਦਦ ਕਰਨ ਨੂੰ ਤਿਆਰ ਹਾਂ। ਪਰ ਫਿਰ ਵੀ ਕਿ ਹੁਣ ਚੰਗਾ ਨਹੀਂ ਲੱਗਦਾ ਬੰਦਾ ਕਿਸੇ 'ਤੇ ਕਿੰਨਾ ਕੁ ਭਾਰ ਪਾਵੇ। ਬਹੁਤ ਵਧੀਆ ਦੀਸ਼ਾ ਕੁੱਕੜ ਪਿੰਡੀਆ।
ਜੀ।
ਤੇ ਸਰ, ਜ਼ਰੂਰ ਤੁਸੀਂ ਕੋਈ ਗੀਤ ਸੁਣਾਓ, ਕਿਉਂਕਿ ਤੁਸੀਂ ਸਾਬਰ ਕੋਟੀ ਸਾਹਿਬ ਉਹਨਾਂ ਦੇ ਸ਼ਾਗਿਰਦ ਹੋ, ਉਹ ਤੁਹਾਡੇ ਉਸਤਾਦ ਨੇ, ਤੇ ਉਹਨਾਂ ਦਾ ਕੋਈ ਗੀਤ।
ਕਿੱਕਰੇ ਨੀ ਸੁਣ ਕਿੱਕਰੇ, ਕਿੱਕਰੇ ਨੀ ਸੁਣ ਕਿੱਕਰੇ, ਸਾਡੇ ਯਾਰ ਚਿਰਾਂ ਤੋਂ ਵਿਛੜੇ ਨੀ ਗਲ ਲਾ ਕੇ ਰੋ ਲੈਣ ਦੇ। ਭੈੜੇ ਦਾਗ ਜੁਦਾਈਆਂ ਵਾਲੇ ਨੀ ਹੰਝੂਆਂ ਨਾਲ ਧੋ ਲੈਣ ਦੇ ਨੀ, ਭੈੜੇ ਦਾਗ ਜੁਦਾਈਆਂ ਵਾਲੇ ਨੀ ਹੰਝੂਆਂ ਨਾਲ ਧੋ ਲੈਣ ਦੇ। ਜਾਮਣੇ ਨੀ ਸੁਣ ਜਾਮਣੇ, ਜਾਮਣੇ ਨੀ ਸੁਣ ਜਾਮਣੇ, ਕੀਤੇ ਕੌਲ ਤੇ ਕਰਾਰ ਤੇਰੇ ਸਾਹਮਣੇ ਤੂੰ ਬੈਰ ਨੇ ਗਵਾਹੀ ਭਰ ਦੇ। ਸਾਡੀ ਸੱਜਣਾ ਦੀ ਯਾਦ ਦਵਾ ਦੇ ਹੋ ਨਿੱਕਾ ਜਿਹਾ ਆਸਾਨ ਕਰ ਦੇ ਨੀ, ਸਾਡੀ ਸੱਜਣਾ ਦੀ ਯਾਦ ਦਵਾ ਦੇ ਹੋ ਨਿੱਕਾ ਜਿਹਾ ਆਸਾਨ ਕਰ ਦੇ।
ਬਾਤ ਹੈ। ਤੇ ਜਿਹੜੇ ਲੋਕ ਤੁਹਾਨੂੰ ਅੱਜ ਵੀ ਪਸੰਦ ਕਰਦੇ ਨੇ, ਉਹਨਾਂ ਦੇ ਲਈ ਵੀ ਇੱਕ ਡਿਊਟ ਮਤਲਬ Song ਸੁਣਾ ਦਿਓ ਤੁਸੀਂ ਦੋਵੇਂ।
ਪੰਜਾਂ ਵੀਰਾਂ ਦੀ ਮੈਂ ਕੱਲੀ ਕੱਲੀ ਭੈਣ ਵੇ, ਮੈਨੂੰ ਹਰ ਗੱਲ ਲਾਡੋ ਲਾਡੋ ਕਹਿਣ ਵੇ। ਪੰਜਾਂ ਵੀਰਾਂ ਦੀ ਮੈਂ ਕੱਲੀ ਕੱਲੀ ਭੈਣ ਵੇ, ਮੈਨੂੰ ਹਰ ਗੱਲ ਲਾਡੋ ਲਾਡੋ ਕਹਿਣ ਵੇ। ਮੇਰਾ ਬਾਪੂ ਸਰਪੰਚ ਸਾਡੇ ਪਿੰਡ ਦਾ, ਤੂੰ ਵੀਰਾਂ ਨੂੰ ਨਾ ਗਾਲ ਕੱਢ ਵੇ। ਲਈ ਫਿਰਦੇ ਨੇ ਵੀਰ ਮੇਰੇ ਰਫਲਾਂ, ਵੇਖੀ ਨਾ ਤੈਨੂੰ ਦੇਣ ਗੱਡ ਵੇ। ਚੱਕੀ ਫਿਰਦੇ ਨੇ ਵੀਰ ਮੇਰੇ ਰਫਲਾਂ, ਵੇਖੀ ਨਾ ਤੈਨੂੰ ਦੇਣ ਗੱਡ ਵੇ।
ਮੈਂ ਵੀ ਕੱਲਾ ਕਰਾਂ ਮਾਪਿਆਂ ਦਾ ਪੁੱਤ ਨੀ, ਮੈਂ ਵੀ ਕੱਲਾ ਕਰਾਂ ਮਾਪਿਆਂ ਦਾ ਪੁੱਤ ਨੀ, ਕਿਹੜਾ ਪਿਆਰ ਨਾਲ ਬੈਠਾ ਤੈਨੂੰ ਪੁੱਛਣੀ। ਮੈਂ ਵੀ ਕੱਲਾ ਕਰਾਂ ਮਾਪਿਆਂ ਦਾ ਪੁੱਤ ਨੀ, ਕਿਹੜਾ ਪਿਆਰ ਨਾਲ ਬੈਠਾ ਤੈਨੂੰ ਪੁੱਛਣੀ। ਕਿਹੜਾ ਤੇਰਾ ਪਿੰਡ ਅਤੇ ਕੀ ਤੇਰਾ ਨਾਂ, ਕਿਹੜਾ ਤੇਰਾ ਪਿੰਡ ਅਤੇ ਕੀ ਤੇਰਾ ਨਾਂ, ਮੈਂ ਕਿਹੜਾ ਤੈਨੂੰ ਫੱਟ ਮਾਰਤਾ। ਤੂੰ ਤਾਂ ਝੱਟ ਹੀ ਬਦਲ ਗਈ ਏ ਸੋਹਣੀਏ, ਨਜ਼ਾਰਾ ਵੇਖਿਆ ਨਾ ਪਿਆਰ ਦਾ। ਤੂੰ ਤਾਂ ਝੱਟ ਹੀ ਬਦਲ ਗਈ ਏ ਸੋਹਣੀਏ, ਨਜ਼ਾਰਾ ਵੇਖਿਆ ਨਾ ਪਿਆਰ ਦਾ।
ਬਹੁਤ ਹੀ ਖੂਬਸੂਰਤ ਹੈ।